ਸੱਦੇ ਹੋਏ ਜਰਨੈਲਾਂ ਨੂੰ ਉਹਨੇ ਕਿਹਾ, ਕੋਈ ਸੂਰਵੀਰ ਜਰਨੈਲ ਉੱਠੋ, punjab ਦੀ ਧਰਤੀ ਤੇ ਜਾਣਾ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਜਾਂ ਮੁਰਦਾ ਮੇਰੇ ਦਰਬਾਰ ਵਿੱਚ ਜਿਹੜਾ ਪੇਸ਼ ਕਰੇਗਾ ਉਹਨੂੰ ਵੱਡੇ ਰਾਜ ਦਾ ਸੂਬੇਦਾਰ ਬਣਾਇਆ ਜਾਏਗਾ। ਉੱਠੋ ਕੋਈ ਜਰਨੈਲ ਜਿਹੜਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਜਾਂ ਮੁਰਦਾ ਪੇਸ਼ ਕਰੇ। ਸੁਣਨ ਤੋਂ ਬਾਅਦ ਇੱਕ ਇਕੱਤੀ ਬੱਤੀ ਸਾਲ ਦਾ ਨੌਜਵਾਨ ਉੱਠਿਆ। ਉਹਨੇ ਉੱਠ ਕੇ ਪਾਨ ਦਾ ਬੀੜਾ ਤੇ ਤਲਵਾਰ ਚੁੱਕ ਕੇ ਕਿਹਾ, ਮੈਨੂੰ ਫੌਜ ਦਿਓ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਰਬਾਰ ਵਿੱਚ ਪੇਸ਼ ਕਰਾਂਗਾ ਜਿਉਂਦਾ ਜਾਂ ਮੁਰਦਾ। ਔਰੰਗਜ਼ੇਬ ਨੇ ਕਿਹਾ, ਕਿੰਨੀ ਫੌਜ ਚਾਹੀਦੀ ਹੈ? ਕਹਿੰਦਾ ਜੀ ਦਸ ਹਜ਼ਾਰ ਫੌਜ ਦੇ ਦਿਓ। ਔਰੰਗਜ਼ੇਬ ਨੇ ਆਪਣੇ ਹਸਤਾਖਰ ਕਰਕੇ ਦਿੱਤੇ, ਦਿੱਲੀੋਂ ਰਵਾਨਾ ਹੋਏਗਾ, ਪਾਣੀਪਤ ਤੋਂ, ਸੋਨੀਪਤ ਤੋਂ, ਕੁਰਸ਼ੇਤਰ ਤੋਂ, ਸਰਹਿੰਦ ਤੋਂ ਤੈਨੂੰ ਇੰਨੀ ਇੰਨੀ ਫੌਜ ਮਿਲੇਗੀ। ਅਨੰਦਪੁਰ ਸਾਹਿਬ ਪਹੁੰਚਦਿਆਂ ਤੇਰੇ ਕੋਲ ਦਸ ਹਜ਼ਾਰ ਫੌਜ ਹੋਏਗੀ, ਪਰ ਗੁਰੂ ਗੋਬਿੰਦ ਸਿੰਘ ਨੂੰ ਮੇਰੇ ਦਰਬਾਰ 'ਚ ਪੇਸ਼ ਕਰ। ਇਹ ਦਿੱਲੀੋਂ ਚੱਲ ਪਿਆ। ਇਤਿਹਾਸ ਵਿੱਚ ਇਹਦਾ ਨਾਮ ਲਿਖਿਆ ਸੈਦ ਖਾਨ। ਜਦੋਂ ਇਹ ਦਿੱਲੀੋਂ ਚੱਲਿਆ, ਮਾਰੋ ਮਾਰ ਕਰਦਾ ਦਸ ਹਜ਼ਾਰ ਫੌਜ ਇਹਦੇ ਨਾਲ ਜੁੜਦੀ ਗਈ, ਇਹ punjab ਦੇ ਹੱਦ ਉੱਤੇ ਆ ਪਹੁੰਚਿਆ। ਮੈਂ ਸਾਧ ਸੰਗਤ ਤੋਂ ਬੇਨਤੀ ਕਰਨੀ, ਜਿਹੜਾ ਪ੍ਰੇਮ ਨਾਲ ਚੇਤੇ ਕਰੇ ਗੁਰੂ ਕਿਵੇਂ ਸਹਾਈ ਹੁੰਦਾ। ਜਦੋਂ ਇਹ punjab ਵੜਨ ਤੋਂ ਪਹਿਲਾਂ ਹਰਿਆਣੇ ਵਿੱਚ ਇੱਕ ਜਗ੍ਹਾ ਆਉਂਦੀ ਹੈ ਸਢੌਰਾ। ਸਢੌਰੇ ਪਹੁੰਚਿਆ, ਇਹਦੀ ਸਕੀ ਭੈਣ ਦਾ ਪਿੰਡ ਹੈ ਸਢੌਰਾ। ਪੀਰ ਬੁੱਧੂ ਸ਼ਾਹ ਇਹਦਾ ਸਕਾ ਭਣਵਈਆ ਲੱਗਦਾ। ਇਹਦੇ ਚਿੱਤ ਵਿੱਚ ਇਹ ਖਿਆਲ ਆਇਆ, ਅਨੰਦਪੁਰ ਸਾਹਿਬ ਨੂੰ ਜਾਂਦਿਆਂ ਰਸਤੇ ਵਿੱਚ ਹੀ ਮੇਰੀ ਭੈਣ ਦਾ ਪਿੰਡ ਆ ਗਿਆ, ਹੋਵੇ ਨਾ ਭੈਣ ਦੇ ਪਿੰਡੋਂ ਹੋ ਚੱਲਾਂ, ਨਾਲੇ ਮੇਰੇ ਭੈਣ ਤੇ ਭਣੋਈਏ ਦੀ ਵਡਿਆਈ ਹੋਏਗੀ ਕਿ ਐਡਾ ਵੱਡਾ ਜਰਨੈਲ, ਇੰਨੀਆਂ ਫੌਜਾਂ ਦਾ ਮਾਲਕ, ਇਹ ਇਹਦੀ ਭੈਣ ਨਸੀਰਾਂ ਜਿਹੜੀ ਹੈ ਵੀ ਐਡਾ ਵੱਡਾ ਇਹਦਾ ਭਰਾ ਜਰਨੈਲਾਂ ਫੌਜਾਂ ਦਾ ਮਾਲਕ ਜਰਨੈਲ ਹੈ, ਵਡਿਆਈ ਹੋਏਗੀ ਮੇਰੀ ਭੈਣ ਤੇ ਭਣੋਈਏ ਦੀ। ਸਾਧ ਸੰਗਤ ਬੰਦੇ ਦੇ ਮਨ ਵਿੱਚ ਰਹਿੰਦੀ ਹੈ, ਜਦੋਂ ਉਹਦੀ ਪਾਵਰ ਵੱਧਦੀ ਉਹ ਪਹਿਲਾਂ ਰਿਸ਼ਤੇਦਾਰਾਂ ਨੂੰ ਵਿਖਾਉਂਦਾ ਹੈ, ਰਿਸ਼ਤੇਦਾਰੀ ਵਿੱਚ ਵੀ ਵਿਖਾਉਂਦਾ ਕਿ ਮੇਰੀ ਪਾਵਰ ਹੈ। ਉਹਦੀ ਸਰਕਾਰੇ ਦਰਬਾਰੇ ਚੱਲੇ ਉਹ ਵਿਖਾਉਣ ਲੱਗ ਪੈਂਦਾ, ਕਿਸੇ ਨੂੰ ਦੋ ਗਨਮੈਨ ਮਿਲ ਜਾਣ ਸਾਰੀ ਰਿਸ਼ਤੇਦਾਰੀ 'ਚ ਘੁੰਮਦਾ ਉਹ ਲੈ ਕੇ। ਅੱਜ ਉਹਨੂੰ ਦਸ ਹਜ਼ਾਰ ਫੌਜ ਮਿਲੀ, ਮੀਲਾਂ ਤੱਕ ਉਹਦੀ ਫੌਜ ਠਹਿਰ ਗਈ। ਚਲਾ ਗਿਆ ਸਿੱਧਾ ਆਪਣੇ ਭੈਣ ਦੇ ਘਰ। ਪਿੰਡ ਵਿੱਚ ਪਹਿਲਾਂ ਹੀ ਰੌਲਾ ਪੈ ਗਿਆ, ਇੰਨੀ ਫੌਜ ਆਈ ਹੈ, ਕੌਣ ਹੈ? ਕਹਿੰਦੇ ਨਸੀਰਾਂ ਦਾ ਭਰਾ ਆ ਕੋਈ ਸੈਦ ਖਾਂ, ਬੜਾ ਵੱਡਾ ਜਰਨੈਲ ਹੈ, ਦਸ ਹਜ਼ਾਰ ਫੌਜ ਲਈ ਫਿਰਦਾ, ਕਈ ਪਿੰਡਾਂ ਤੱਕ ਉਹਦੀ ਫੌਜ ਰੁਕੀ ਹੋਈ ਹੈ। ਲੋਕੀ ਆ ਕੇ ਵਧਾਈਆਂ ਦੇਣ ਲੱਗ ਪਏ, ਨੀ ਨਸੀਰਾਂ ਤੈਨੂੰ ਵਧਾਈ, ਤੂੰ ਦੱਸਿਆ ਹੀ ਨਹੀਂ ਕਦੇ, ਤੇਰਾ ਭਰਾ ਏਡਾ ਵੱਡਾ ਜਰਨੈਲ ਹੈ, ਉਹਦੇ ਕੋਲ ਇੰਨੀਆਂ ਫੌਜਾਂ ਨੇ। ਆਪਣੀ ਭੈਣ ਦੇ ਘਰ ਪਹੁੰਚਿਆ, ਭੈਣ ਨੇ ਘੜੇ ਚੋਂ ਜਲ ਕੱਢ ਕੇ ਜਲ ਛਕਾਇਆ, ਬੜੇ ਅਦਬ ਨਾਲ ਹੱਥ ਮੂੰਹ ਸੁੱਚਾ ਕਰਵਾ ਕੇ ਆਖਿਆ, ਵੀਰੇ ਦੂਰੋਂ ਆਇਆ, ਪਹਿਲਾਂ ਭੋਜਨ ਕਰ, ਪ੍ਰਸ਼ਾਦਾ ਛਕ, ਬਾਅਦ ਵਿੱਚ ਗੱਲਾਂ ਕਰਦੇ ਹਾਂ।
ਚੌਂਕੇ ਵਿੱਚ ਬਹਿ ਗਈ ਨਸੀਰਾਂ, ਗੁੱਝਿਆ ਹੋਇਆ ਆਟਾ ਭੋਜਨ ਪ੍ਰਸ਼ਾਦਾ ਬਣਾਉਣ ਲੱਗ ਪਈ। ਕਹਿੰਦੇ ਨੇ ਤਵੇ ਤੋਂ ਲੱਥਦਾ ਲੱਥਦਾ ਗਰਮ ਪ੍ਰਸ਼ਾਦਾ ਨਸੀਰਾਂ ਛਕਾ ਰਹੀ ਹੈ। ਸੈਦ ਖਾਂ ਚੌਂਕੇ 'ਚ ਬਹਿ ਕੇ ਛਕ ਰਿਹਾ। ਛਕਦਿਆਂ ਛਕਦਿਆਂ ਹੁਣ ਭੈਣ ਨੇ ਪ੍ਰਸ਼ਾਦਾ ਛਕਾਉਂਦਿਆਂ ਪੁੱਛਿਆ, ਵੇ ਵੀਰਾ, ਲੋਕੀ ਆ ਕੇ ਵਧਾਈਆਂ ਦਿੰਦੇ ਨੇ, ਬੜਾ ਵੱਡਾ ਜਰਨੈਲ ਬਣ ਗਿਆ, ਕਹਿੰਦੇ ਨੇ ਬੜੀਆਂ ਫੌਜਾਂ ਤੇਰੇ ਕੋਲ, ਕਿੱਧਰ ਚੜ੍ਹਾਈ ਕੀਤੀ ਉਹ? ਉਹਨੇ ਪ੍ਰਸ਼ਾਦਾ ਛਕਦਿਆਂ ਕਿਹਾ, ਭੈਣੇ, ਇੱਧਰ ਕੋਈ ਪਹਾੜੀਆਂ ਵਿੱਚ ਗੁਰੂ ਗੋਬਿੰਦ ਸਿੰਘ ਰਹਿੰਦਾ, ਉਹਨੂੰ ਪਕੜਨ ਚੱਲਾ, ਦਸ ਹਜ਼ਾਰ ਫੌਜ ਲੈ ਕੇ ਚੱਲੇ। ਇੱਧਰ ਕੋਈ ਪਹਾੜੀਆਂ ਵਿੱਚ ਅਨੰਦਪੁਰ ਸਾਹਿਬ ਹੈ, ਉੱਥੇ ਕੋਈ ਗੁਰੂ ਗੋਬਿੰਦ ਸਿੰਘ ਰਹਿੰਦਾ, ਉਹਨੂੰ ਪਕੜਨ ਚੱਲੇ। ਜਦੋਂ ਇੰਨੀ ਗੱਲ ਕਹੀ, ਭੈਣ ਦੇ ਹੱਥੋਂ ਪ੍ਰਸ਼ਾਦਾ ਡਿੱਗ ਪਿਆ। ਉਹਨੇ ਕਿਹਾ, ਭੈਣੇ ਤੈਨੂੰ ਕੀ ਹੋਇਆ? ਹੱਥ ਜੋੜ ਕੇ ਕਿਹਾ, ਵੇ ਵੀਰਾ, ਜੇ ਗੁਰੂ ਗੋਬਿੰਦ ਸਿੰਘ ਨੂੰ ਪਕੜਨ ਵਾਸਤੇ ਆਇਆ, ਇੱਥੋਂ ਹੀ ਵਾਪਸ ਮੁੜ ਜਾ। ਤੈਨੂੰ ਪਤਾ ਨਹੀਂ ਗੁਰੂ ਗੋਬਿੰਦ ਸਿੰਘ ਕੌਣ ਹੈ। ਗੁਰੂ ਗੋਬਿੰਦ ਸਿੰਘ ਕੋਈ ਵਿਅਕਤੀ ਨਹੀਂ ਹੈ। ਹੁਣ ਸੈਦ ਖਾਂ ਕੰਨ ਖੋਲ ਕੇ ਸੁਣਦਾ, ਕਹਿੰਦਾ ਫਿਰ ਕੌਣ ਹੈ? ਕਹਿੰਦੇ ਗੁਰੂ ਗੋਬਿੰਦ ਸਿੰਘ ਕੋਈ ਇਕੱਲਾ ਵਿਅਕਤੀ ਨਹੀਂ ਹੈ, ਗੁਰੂ ਗੋਬਿੰਦ ਸਿੰਘ ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ, ਉਹਨੂੰ ਪਕੜਨ ਵਾਲਾ ਕੋਈ ਦੁਨੀਆ ਤੇ ਪੈਦਾ ਨਹੀਂ ਹੋਇਆ। ਜਾ ਵਾਪਸ ਚਲਾ ਜਾ, ਉਹਦੀ ਮਹਿਮਾ ਦਾ ਮੈਨੂੰ ਪਤਾ ਹੈ ਜਾਂ ਤੇਰੇ ਭਣੋਈਏ ਨੂੰ ਪਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਪੁੱਛਣਾ ਤੇ ਪੀਰ ਬੁੱਧੂ ਸ਼ਾਹ ਤੋਂ ਪੁੱਛ। ਗੁਰੂ ਗੋਬਿੰਦ ਸਿੰਘ ਕੋਈ ਆਮ ਵਿਅਕਤੀ ਨਹੀਂ ਹੈ, ਉਹ ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ, ਜਾ ਵਾਪਸ ਮੁੜ ਜਾ। ਇੰਨੀ ਗੱਲ ਸੁਣ ਕੇ ਗੁੱਸੇ ਵਿੱਚ ਆ ਗਿਆ ਸੈਦ ਖਾਂ। ਉਹਨੇ ਉੱਠ ਕੇ ਕਿਹਾ, ਭੈਣੇ ਮੈਨੂੰ ਅਸ਼ੀਰਵਾਦ ਦੇਣ ਦੀ ਬਜਾਏ ਤੂੰ ਮੇਰਾ ਹੌਸਲਾ ਤੋੜ ਰਹੀ ਹੈ। ਤੈਨੂੰ ਪਤਾ ਹੈ ਮੈਂ ਦਿੱਲੀ ਦਰਬਾਰ ਦੇ ਜਰਨੈਲਾਂ ਦੀ ਸਭਾ 'ਚ ਕਸਮ ਖਾ ਕੇ ਤੁਰਿਆ, ਮੈਂ ਦਿੱਲੀ ਦਰਬਾਰ ਤੋਂ ਕਸਮ ਖਾ ਕੇ ਤੁਰਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਨ ਦੀ, ਵਾਪਸ ਨਹੀਂ ਮੁੜਾਂਗਾ। ਗੁੱਸੇ ਵਿੱਚ ਅੱਧ ਵਿਚਕਾਰ ਪ੍ਰਸ਼ਾਦਾ ਛੱਡ ਦਿੱਤਾ, ਫੌਜਾਂ ਨੂੰ ਹੁਕਮ ਦਿੱਤਾ, ਆਦੇਸ਼ ਦਿੱਤਾ, ਚਲੋ ਅਨੰਦਪੁਰ ਸਾਹਿਬ ਵੱਲ ਚੜ੍ਹਾਈ ਕਰੋ। ਸਢੌਰੇ ਤੋਂ ਮਾਰੋ ਮਾਰ ਕਰਦੀਆਂ ਫੌਜਾਂ ਪਹੁੰਚ ਗਈਆਂ ਅਨੰਦਪੁਰ ਸਾਹਿਬ ਦੇ ਨਜ਼ਦੀਕ। ਅੱਜ ਜਿੱਥੇ ਨੂਰਪੁਰ ਬੇਦੀ ਦੀ ਜੂਹ ਵਿੱਚ ਇੱਕ ਗੁਰਦੁਆਰਾ ਬਣਿਆ ਨਾ, ਜਿਹਨੂੰ ਗੁਰਦੁਆਰਾ ਬਾਣਗੜ੍ਹ ਕਹਿੰਦੇ ਨੇ, ਉੱਥੇ ਸੈਦ ਖਾਂ ਰੁਕਿਆ ਜਾ ਕੇ। ਉਧਰ ਨਸੀਰਾਂ ਨੇ ਪ੍ਰਸ਼ਾਦਾ ਉੱਥੇ ਛੱਡ ਦਿੱਤਾ। ਭਰਾ ਗੁੱਸੇ ਹੋ ਕੇ ਘਰੋਂ ਨਿਕਲ ਗਿਆ, ਇਹਨੇ ਪ੍ਰਸ਼ਾਦਾ ਬਣਾਉਣਾ ਉੱਥੇ ਬੰਦ ਕਰ ਦਿੱਤਾ। ਹੱਥ ਧੋ ਕੇ ਸਿੱਧਾ ਹੀ ਹੱਥ ਮੂੰਹ ਇਸ ਤਰ੍ਹਾਂ ਧੋਣ ਤੋਂ ਬਾਅਦ ਹੱਥ ਜੋੜੇ ਐ, ਕਿਉਂਕਿ ਮੁਸਲਮਾਨ ਇਦਾਂ ਪੜ੍ਹਦੇ ਨਾ, ਫਰਿਆਦ ਕਰਦੇ, ਆਪਾਂ ਇਦਾਂ ਹੱਥ ਜੋੜਦੇ। ਇੱਕ ਬੇਨਤੀ ਮੈਂ ਹੋਰ ਤੁਹਾਨੂੰ ਕਰਾਂਗਾ, ਕੁਦਰਤੀ ਆਪਣੇ ਬੱਚੇ ਬੈਠੇ ਨੇ, ਮੱਥਾ ਟੇਕਣਾ ਸਿੱਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਿਵੇਂ ਟੇਕੀਦਾ। ਕਈ ਵਾਰ ਅਸੀਂ ਦੂਜਿਆਂ ਦੀਆਂ ਨਕਲਾਂ ਕਰੀ ਜਾਂਦੇ। ਮੁਸਲਮਾਨ ਜਦੋਂ ਫਰਿਆਦ ਕਰਦਾ, ਸਜਦਾ ਸਜਦਾ ਕਰਦਾ, ਉਹ ਐਦਾਂ ਹੱਥ ਕਰਦਾ।
ਔਰ ਸਾਧ ਸੰਗਤ, ਈਸਾਈ ਜਦੋਂ ਮੱਥਾ ਟੇਕਦੇ, ਉਹ ਹੱਥ ਐ ਥੱਲੇ ਕਰਕੇ ਐ ਕਰਕੇ ਮੱਥੇ ਨੂੰ ਲਾਉਂਦੇ। ਸਾਡੇ ਨਿਆਣੇ ਵੀ ਐ ਕਈ ਮੱਥਾ ਟੇਕਣ ਲੱਗ ਪਏ, ਪਤਾ ਹੀ ਨਹੀਂ ਹੈ, ਮੱਥਾ ਟੇਕਿਆ, ਥੱਲੇ ਹੱਥ ਲਾਏ ਐਦਾਂ, ਐ ਨਹੀਂ ਮੱਥਾ ਟੇਕਣਾ, ਉਹ ਕਿਸੇ ਹੋਰ ਧਰਮ ਦਾ ਤਰੀਕਾ। ਜਦੋਂ ਗੁਰੂ ਨੇ ਸਿੱਖ ਨੂੰ ਸਿਖਾਇਆ ਭਾਈ ਤੂੰ ਕਿਵੇਂ ਮੱਥਾ ਟੇਕਣਾ, ਤਾਂ ਸਿੱਖ ਦੀ ਅਰਦਾਸ ਸਭ ਤੋਂ ਪਹਿਲਾਂ ਦੋਏ ਕਰ ਜੋੜ ਕਰੂੰ ਅਰਦਾਸ। ਜਦੋਂ ਮੱਥਾ ਟੇਕੋ ਦੋਏ ਹੱਥ ਇਦਾਂ ਜੁੜੇ ਹੋਣੇ ਚਾਹੀਦੇ। ਦੋਏ ਕਰ ਜੋੜ ਕਰੂੰ ਅਰਦਾਸ, ਤੁਧ ਭਾਵੈ ਤਾਂ ਆਣੇ ਰਾਸ। ਫਿਰ ਮੱਥਾ ਟੇਕਣ ਲੱਗਿਆਂ ਦੋਵੇਂ ਹੱਥ ਥੱਲੇ ਲੱਗਣ, ਤੀਜਾ ਮਸਤਕ ਥੱਲੇ ਲੱਗੇ, ਦੋਏ ਗੋਡਨੇ ਟਿਕੇ ਹੋਣੇ ਚਾਹੀਦੇ ਨੇ। ਸਾਧ ਸੰਗਤ, ਇਸ ਤਰ੍ਹਾਂ ਜਦੋਂ ਤੁਸੀਂ ਨਮਸਕਾਰ ਕਰੋ, ਦੋਏ ਗੋਡਨੇ ਥੱਲੇ, ਦੋਵੇਂ ਹੱਥ ਥੱਲੇ, ਪੰਜਵਾਂ ਮਸਤਕ ਥੱਲੇ ਲੱਗਣਾ ਚਾਹੀਦਾ। ਕਿਉਂ? ਸਿੱਖਾ ਗੁਰੂ ਅੱਗੇ ਆਪਾ ਸਮਰਪਿਤ ਕਰ, ਤੇਰੇ ਦੋਵੇਂ ਹੱਥ ਥੱਲੇ ਲੱਗਣ, ਤੇਰੇ ਹੱਥ ਦੀਆਂ ਰੇਖਾਵਾਂ ਬਦਲ ਜਾਣ। ਚਿੱਤ ਵਿੱਚ ਭਾਵਨਾ ਹੋਵੇ, ਮਸਤਕ ਲੱਗੇ ਤੇ ਮਸਤਕ ਦੀਆਂ ਰੇਖਾਵਾਂ ਬਦਲ ਜਾਣ। ਮਸਤਕ ਲੱਗੇ ਸਾਧ ਰੇਣ ਵਡ ਭਾਗ ਜਿਨ੍ਹਾਂ ਦੇ, ਮਸਤਕ ਗੁਰੂ ਚਰਨਾਂ ਵਿੱਚ ਟੇਕ, ਜਪਣ ਵਾਲਿਆਂ ਦੀ ਚਰਨ ਧੂੜ ਤੇਰੇ ਮਸਤਕ ਨੂੰ ਲੱਗੇ। ਔਰ ਸਾਧ ਸੰਗਤ, ਇਹਨੂੰ ਭਾਈ ਵੀਰ ਸਿੰਘ ਹੋਰਾਂ ਲਿਖਿਆ ਵੇ ਮੱਥਾ ਕਿਵੇਂ ਟੇਕਣਾ ਸਿੱਖ ਨੇ। ਉਹ ਕਦੇ ਆਪਾਂ ਰਵਾਈ ਸਾਂਝੀ ਕਰਾਂਗੇ, ਉਹਦੇ ਵਿੱਚ ਜ਼ਿਕਰ ਕੀਤਾ ਕਿਵੇਂ ਸਿੱਖ ਮੱਥਾ ਟੇਕੇ, ਐਗਜ਼ਾਮਪਲ ਦਿੱਤੀ ਉਹਦੀ। ਇਹ ਨਹੀਂ ਕਿ ਇੱਕ ਗੋਡਾ ਥੱਲੇ ਲਾਇਆ, ਹਾਂ ਜਿਹਨੂੰ ਕੋਈ ਸਰੀਰਕ ਪ੍ਰੋਬਲਮ ਉਹ ਅਲੱਗ ਗੱਲ ਹੈ, ਅਦਰਵਾਈਜ਼ ਇੱਕ ਇਹ ਤਰੀਕਾ ਮੱਥਾ ਟੇਕਣ ਦਾ। ਦੂਜਾ ਪਾਤਸ਼ਾਹ ਨੇ ਕਿਹਾ ਡੰਡੌਤ। ਜਦੋਂ ਗੁਰੂ ਅੱਗੇ ਨਮਸਕਾਰ ਕਰੇ, ਇੱਕ ਤਰੀਕਾ ਹੋਰ ਹੈ, ਕੋਈ ਡੰਡੌਤ ਡੰਡੇ ਦੀ ਤਰ੍ਹਾਂ ਸਿੱਧਾ ਪੈ ਕੇ ਮੱਥਾ ਟੇਕਣਾ। ਖੈਰ, ਅੱਜ ਜਦੋਂ ਨਸੀਰਾਂ ਨੇ ਫਰਿਆਦ ਕੀਤੀ ਨਾ, ਕੀਤੀ ਤਾਂ ਉਹਨੇ ਮੁਸਲਮਾਨੀ ਤਰੀਕੇ ਨਾਲ, ਪਰ ਸਾਧ ਸੰਗਤ ਭਾਵੇਂ ਕੋਈ ਮੁਸਲਮਾਨੀ ਤਰੀਕੇ ਨਾਲ ਫਰਿਆਦ ਕਰੇ, ਭਾਵੇਂ ਕੋਈ ਈਸਾਈ ਹੋਵੇ, ਭਾਵੇਂ ਸਿੱਖ ਹੋਵੇ, ਮੁਸਲਮਾਨ ਹੋਵੇ, ਜੈਨੀ ਹੋਵੇ, ਬੋਧੀ ਹੋਵੇ, ਰੱਬ ਨੂੰ ਮਿਲਣ ਤੱਕ ਕੋਈ ਚੀਜ਼ ਹੈ। ਸਰੀਰ ਦੀ ਪ੍ਰਕਿਰਿਆ ਕੋਈ ਵੀ ਹੈ, ਉਹ ਹਰ ਧਰਮ ਦੀ ਅਲੱਗ-ਅਲੱਗ ਹੈ, ਪਰ ਅੰਦਰ ਪ੍ਰੇਮ ਹੋਣਾ ਜ਼ਰੂਰੀ ਹੈ। ਪ੍ਰੇਮ ਤੋਂ ਬਗੈਰ ਫਰਿਆਦ ਪ੍ਰਵਾਨ ਨਹੀਂ ਹੁੰਦੀ। ਜਦੋਂ ਨਸੀਰਾਂ ਨੇ ਫਰਿਆਦ ਕੀਤੀ ਏਦਾਂ ਹੱਥ ਜੋੜ ਕੇ, ਉਹਨੇ ਅਨੰਦਪੁਰ ਸਾਹਿਬ ਵੱਲ ਮੂੰਹ ਕਰਕੇ ਕਿਹਾ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਭਰਾ ਨੂੰ ਤੁਹਾਡੀ ਮਹਿਮਾ ਦਾ ਪਤਾ ਨਹੀਂ ਹੈ, ਮੇਰਾ ਭਰਾ ਤੁਹਾਡੇ ਬਾਰੇ ਜਾਣਦਾ ਨਹੀਂ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਭਰਾ ਨੂੰ ਜਾਨੋਂ ਨਾ ਮਾਰਿਓ, ਉਹਨੂੰ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ।
ਇੱਕ ਭੈਣ ਦੀ ਕੀਤੀ ਅਰਦਾਸ ਭਰਾ ਦੇ ਕੰਮ ਆਉਂਦੀ ਹੈ, ਮਾਂ ਦੀ ਕੀਤੀ ਅਰਦਾਸ ਪੁੱਤ ਦੇ ਕੰਮ ਆਉਂਦੀ ਹੈ, ਪਤਨੀ ਦੀ ਕੀਤੀ ਅਰਦਾਸ ਪਤੀ ਦੇ ਕੰਮ ਆਉਂਦੀ ਹੈ, ਜੇ ਕੋਈ ਭਾਵਨਾ ਨਾਲ ਕਰੇ। ਅਰਦਾਸ ਕੀਤੀ ਭੈਣ ਨੇ ਆਪਣੇ ਭਰਾ ਲਈ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਭਰਾ ਨੂੰ ਤੁਹਾਡੇ ਬਾਰੇ ਪਤਾ ਨਹੀਂ ਹੈ। ਮਹਾਰਾਜ ਉਹ ਤੁਹਾਨੂੰ ਪਕੜਨ ਵਾਸਤੇ ਆ ਰਿਹਾ ਹੈ, ਉਹਨੂੰ ਪਤਾ ਨਹੀਂ ਤੁਸੀਂ ਕੌਣ ਹੋ। ਹੇ ਗੁਰੂ ਕਲਗੀਧਰ ਪਾਤਸ਼ਾਹ, ਉਹਨੂੰ ਜਾਨੋਂ ਨਾ ਮਾਰਿਓ, ਆਪਣੇ ਚਰਨਾਂ 'ਚ ਰੱਖ ਲਿਓ। ਹੁਣ ਉਹ ਭੈਣ ਦੀ ਕੀਤੀ ਅਰਦਾਸ ਪਾਤਸ਼ਾਹ ਦੇ ਚਰਨਾਂ 'ਚ ਪ੍ਰਵਾਨ ਹੋਣੀ ਸੀ, ਕਿਉਂਕਿ ਪ੍ਰੇਮ ਨਾਲ ਕੀਤੀ ਹੈ। ਸੈਦ ਖਾਂ ਉਹ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਗੁਰਦੁਆਰਾ ਮਾਨਗੜ੍ਹ ਹੈ। ਕਲਗੀਧਰ ਪਾਤਸ਼ਾਹ ਨੇ ਉੱਥੋਂ ਕਿਲ੍ਹਾ ਆਨੰਦਗੜ੍ਹ ਦੇ ਹਜ਼ੂਰ ਉਸ ਉੱਚੀ ਢਾਰੀ ਤੇ ਖੜੇ ਨੇ ਕਿਲ੍ਹੇ ਵਿੱਚ। ਕਹਿੰਦੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਭੈਣ ਦੀਆਂ ਗੱਲਾਂ ਫਿਰ ਚੇਤੇ ਆ ਗਈਆਂ। ਜਦੋਂ ਕੋਈ ਸੱਚਾ ਬੰਦਾ ਗੱਲ ਕਹਿੰਦਾ ਨਾ, ਉਹਦਾ ਵੀ ਅਸਰ ਰਹਿੰਦਾ ਹੈ। ਮਨਮੁਖ ਦੀਆਂ ਗੱਲਾਂ ਦਾ ਵੀ ਅਸਰ ਹੁੰਦਾ ਹੈ, ਪਰ ਕੋਈ ਬੰਦਗੀ ਵਾਲਾ ਕਹਿ ਦੇ ਉਹਦੇ ਗੱਲ ਦਾ ਵੀ ਅਸਰ ਹੁੰਦਾ ਹੈ। ਜਿਹੜੀ ਗੱਲ ਨਸੀਰਾਂ ਨੇ ਕਹੀ ਉਹਦਾ ਅਸਰ ਸੀ ਸੈਦ ਖਾਨ ਦੇ ਮਨ ਤੇ। ਸੈਦ ਖਾਨ ਵੀਰਾਂ ਵਾਪਸ ਮੁੜ ਜਾ, ਗੁਰੂ ਗੋਬਿੰਦ ਸਿੰਘ ਕੋਈ ਆਮ ਵਿਅਕਤੀ ਨਹੀਂ, ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ। ਉਹਦੇ ਵਾਰ-ਵਾਰ ਉਹ ਚਿੱਤ ਵਿੱਚ ਗੱਲਾਂ ਆ ਰਹੀਆਂ ਨੇ। ਹੁਣ ਮਨ ਵਿੱਚ ਸੋਚਦਾ, ਨਾਲੇ ਉੱਥੇ ਪਲੰਘ ਢਾਹ ਕੇ ਬੈਠੇ ਚੌਪੜ ਦੀ ਖੇਡ ਖੇਡਦਾ, ਨਾਲੇ ਭੈਣ ਦੀਆਂ ਗੱਲਾਂ ਯਾਦ ਕਰਕੇ ਮਨ 'ਚ ਕਹਿੰਦਾ, ਵਾਕਿਆ ਗੁਰੂ ਗੋਬਿੰਦ ਸਿੰਘ ਅੱਲਾਹ ਤਾਲਾ ਦੀ ਸ਼ਕਤੀ ਹੋਣਗੇ, ਵਾਕਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਵਿੱਚ ਇੰਨੀ ਸ਼ਕਤੀ ਹੈ ਜਿਸ ਕਰਕੇ ਮੇਰੀ ਭੈਣ ਤੇ ਭਣੋਈਆ ਮੰਨਦੇ ਨੇ ਕਿ ਵਾਕਿਆ ਇੰਨੀ ਸ਼ਕਤੀ ਹੈ। ਅਜੇ ਚਿੱਤ ਵਿੱਚ ਸੋਚਦਾ, ਇੰਨੇ ਨੂੰ ਇੱਧਰ ਭੈਣ ਦੀ ਅਰਦਾਸ ਪ੍ਰਵਾਨ ਹੋਈ। ਓ ਕਲਗੀਧਰ ਪਾਤਸ਼ਾਹ ਨੇ ਤੀਰ ਚਲਾਇਆ ਕਿਲ੍ਹਾ ਆਨੰਦਗੜ੍ਹ ਤੋਂ ਸਿੱਧਾ ਇਹਦੇ ਪਲੰਘ ਦੇ ਪਾਵੇ 'ਚ ਵੱਜਾ। ਕਹਿੰਦੇ ਇਹਨੇ ਉਹ ਤੀਰ ਜਦੋਂ ਇਹਦੇ ਸਿਪਾਹੀਆਂ ਕੱਢਿਆ, ਵੇਖਣ ਵਾਲੇ ਨੇ ਕਿਹਾ ਇਹ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਾ ਹੈ। ਉਹਨੇ ਕਿਹਾ ਤੈਨੂੰ ਕਿਵੇਂ ਪਤਾ? ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਕੇ ਤੀਰ ਕੀ ਨੋਕ ਪੇ ਕਿਸੇ ਵਿਦਵਾਨ ਨੇ ਤਿੰਨ ਮਾਸੇ ਲਿਖਿਆ, ਕਿਸੇ ਨੇ ਢਾਈ ਲਿਖਿਆ, ਸੋਨਾ ਲੱਗਾ ਹੁੰਦਾ, ਕਿਸੇ ਦੇ ਤੀਰ ਵੱਜ ਕੇ ਕੋਈ ਫੌਤ ਹੋ ਜਾਏ, ਮਰ ਜਾਏ, ਉਹਦਾ ਕਿਰਿਆ ਕਰਮ ਕੀਤਾ ਜਾ ਸਕਦਾ ਹੈ। ਤਾਂ ਸੁਣ ਕੇ ਹੈਰਾਨ ਹੋ ਗਿਆ, ਕਹਿੰਦਾ ਅੱਛਾ ਲੱਭੋ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇੜੇ ਤੇੜੇ ਹੋਣਗੇ, ਕਿਤੇ ਸ਼ਿਕਾਰ ਖੇਡਣ ਆਏ ਹੋਣਗੇ, ਤਾਈਓ ਤੀਰ ਮਾਰਿਆ। ਵੇਖਣ ਵਾਲਿਆਂ ਝਾੜੀਆਂ ਵੇਖਣ ਤੋਂ ਬਾਅਦ ਕਿਹਾ ਨੇੜੇ ਤੇੜੇ ਕੋਈ ਨਹੀਂ ਹੈ। ਤੇ ਫਿਰ ਉਹ ਕਹਿੰਦਾ ਅਨੰਦਪੁਰ ਸਾਹਿਬ ਕਿੰਨੀ ਦੂਰ ਹੈ? ਉਹਨੇ ਕਿਹਾ ਜੀ ਤੇਰਾਂ ਮੀਲ। ਕਹਿੰਦਾ ਐਡੀ ਦੂਰੋਂ ਤੇ ਨਹੀਂ ਕੋਈ ਤੀਰ ਮਾਰ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਵਿੱਚ ਕੋਈ ਕਰਾਮਾਤ ਹੋਣੀ ਹੈ, ਤਾਈਓ ਮੇਰੇ ਭੈਣ ਤੇ ਭਣੋਈਆ ਮੰਨਦੇ ਨੇ, ਐਡੀ ਦੂਰੋਂ ਤੱਕ ਕਰਾਮਾਤ ਨਾਲ ਇਹ ਤੀਰ ਚਲਾਇਆ ਜਾ ਸਕਦਾ। ਅਜੇ ਆਪਣੇ ਸਿਪਾਹੀਆਂ ਨਾਲ ਗੱਲ ਕਰਦਾ, ਇੱਕ ਤੀਰ ਪਲੰਘ ਵਿੱਚ ਹੋਰ ਵੱਜੇ, ਉਹਦੇ ਨਾਲ ਪਾਤਸ਼ਾਹ ਨੇ ਇੱਕ ਚਿੱਠੀ ਬੰਨੀ ਹੈ। ਉਸ ਪੱਤਰ ਤੇ ਪਤਾ ਕੀ ਲਿਖਿਆ ਹੈ? ਸੈਦ ਖਾਨ, ਇਹ ਤੀਰ ਮੈਂ ਕਰਾਮਾਤ ਨਾਲ ਨਹੀਂ ਚਲਾਇਆ। ਸੈਦ ਖਾਨ, ਇਹ ਤੀਰ ਮੈਂ ਆਪਣੀ ਕਰਾਮਾਤ ਨਾਲ ਨਹੀਂ ਚਲਾਇਆ, ਇਹ ਮੇਰੀ ਸ਼ਸਤਰ ਵਿੱਦਿਆ ਦਾ ਅਭਿਆਸ ਹੈ। ਇਹੋ ਜਿਹਾ ਨਿਸ਼ਾਨਾ ਮੇਰਾ ਕੱਲਾ ਕੱਲਾ ਸਿੱਖ ਲਾ ਸਕਦਾ ਹੈ, ਕਿਉਂਕਿ ਮੈਂ ਸ਼ਸਤਰ ਵਿੱਦਿਆ ਸਿਖਾਈ ਹੋਈ ਹੈ। ਉਹ ਬੜਾ ਹੈਰਾਨ ਹੋਇਆ, ਪਰ ਗੁੱਸੇ ਵਿੱਚ ਆਏ ਨੇ, ਉੱਚੀ ਆਵਾਜ਼ 'ਚ ਕਿਹਾ, ਤੁਰਕਾਨਾ ਫੌਜ, ਅਨੰਦਪੁਰ ਸਾਹਿਬ ਤੇ ਇਸੀ ਵਕਤ ਹੱਲਾ ਬੋਲ ਦਿਓ। ਉਸੇ ਵਕਤ ਅਨੰਦਪੁਰ ਸਾਹਿਬ ਤੇ ਹੱਲਾ ਬੋਲਿਆ, ਕਮਸਾਨ ਦੀ ਜੰਗ ਮਚ ਗਈ। ਜਦੋਂ ਅਨੰਦਪੁਰ ਸਾਹਿਬ ਦੇ ਨਜ਼ਦੀਕ ਪਹੁੰਚੇ, ਖਾਲਸਾਈ ਫੌਜ ਵੀ ਪਹਾੜੀ ਤੋਂ ਭੋਏਂ ਉਤਰ ਆਈ। ਮਚੀ ਹੋਈ ਜੰਗ, ਦੋਵਾਂ ਪਾਸਿਓਂ ਸੂਰਵੀਰ ਯੋਧੇ ਲੜ ਰਹੇ ਤੇ ਸੈਦ ਖਾਨ ਨੇ ਆਪਣੇ ਸਿਰ ਤੋਂ ਪੈਰਾਂ ਤੱਕ, ਛਾਤੀ ਤੱਕ ਲੋਹੇ ਨਾਲ ਢਕਿਆ ਹੋਇਆ, ਲੋਹੇ ਦਾ ਸੰਜੋਗ, ਲੋਹੇ ਦਾ ਟੋਪ ਪਹਿਨਿਆ ਹੋਇਆ ਹੈ। ਇਹਦੀਆਂ ਅੱਖਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਭਾਲ ਕਰ ਰਹੀਆਂ ਨੇ ਜੰਗ ਵਿੱਚ। ਸਭ ਨੇ ਨੀਲਾ ਕੇਸਰੀ ਬਾਣਾ ਪਾਇਆ ਤੇ ਮਨ ਵਿੱਚ ਸੋਚਦਾ, ਭੈਣ ਕਹਿੰਦੀ ਸੀ ਗੁਰੂ ਗੋਬਿੰਦ ਸਿੰਘ ਅੱਲਾਹ ਤਾਲਾ ਦੀ ਸ਼ਕਤੀ ਹੈ। ਮਨ ਵਿੱਚ ਸੋਚ ਕੇ ਕਹਿੰਦਾ, ਹੇ ਗੁਰੂ ਗੋਬਿੰਦ ਸਿੰਘ ਜੀ, ਜੇ ਤੁਸੀਂ ਵਾਕਿਆ ਮੇਰੀ ਭੈਣ ਦੀ ਗੱਲ ਸੱਚ ਹੈ, ਤੁਸੀਂ ਅੱਲਾਹ ਤਾਲਾ ਦੀ ਸ਼ਕਤੀ ਹੋ, ਇੱਕ ਵਾਰ ਸਾਹਮਣੇ ਆਓ ਫਿਰ ਮੇਰੇ। ਸਾਰੇ ਸਿੱਖਾਂ ਦੇ ਕੇਸਰੀ ਨੀਲੇ ਬਾਣੇ ਨਜ਼ਰ ਆਉਂਦੇ ਨੇ, ਕੌਣ ਹੈ ਗੁਰੂ ਗੋਬਿੰਦ ਸਿੰਘ? ਇੱਕ ਵਾਰ ਮੇਰੇ ਸਾਹਮਣੇ ਆਓ ਮੈਦਾਨੇ ਜੰਗ ਵਿੱਚ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਲ੍ਹਾ ਆਨੰਦਗੜ੍ਹ ਤੋਂ ਤਿਆਰੀ ਕਰਕੇ ਪਾਤਸ਼ਾਹ ਘੋੜੇ ਤੇ ਪਲਾਕੀ ਮਾਰ ਕੇ ਬੈਠ ਗਏ। ਦਇਆ ਸਿੰਘ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਤੁਸੀਂ ਕਿਉਂ ਜੰਗ ਵਿੱਚ ਜਾਣਾ ਹੈ? ਮਹਾਰਾਜ ਜੰਗ ਆਪਣੇ ਹੱਕ ਵਿੱਚ ਹੀ ਹੈ। ਆਪਾਂ ਉੱਚੇ ਕਿਲੇ ਤੇ ਬੈਠੇ, ਦੁਸ਼ਮਣ ਦੀ ਫੌਜ ਨੀਵੇਂ ਜਗ੍ਹਾ ਤੇ ਹੈ, ਢੇਰੀਆਂ ਲੱਗ ਰਹੀਆਂ ਨੇ ਲੋਥਾਂ ਦੀਆਂ, ਆਪਣੀ ਜਿੱਤ ਹੋਏਗੀ। ਮਹਾਰਾਜ ਤੁਸੀਂ ਕਿਉਂ ਜੰਗ ਵਿੱਚ ਚੱਲੇ ਹੋ? ਕਲਗੀਧਰ ਪਾਤਸ਼ਾਹ ਨੇ ਕਿਹਾ, ਦਇਆ ਸਿੰਘ ਜੰਗ ਬਦਲ ਗਈ ਹੈ। ਮਹਾਰਾਜ ਜੰਗ ਬਦਲ ਗਈ? ਕਹਿਣਗੇ ਹਾਂ। ਮਹਾਰਾਜ ਉਹ ਕਿਵੇਂ? ਕਹਿਣਗੇ ਦਇਆ ਸਿੰਘ ਜੰਗ ਹੁਣ ਤੀਰਾਂ ਤਲਵਾਰਾਂ ਦੀ ਥੋੜੀ ਰਹੀ ਹੈ, ਜੰਗ ਕੋਈ ਹੋਰ ਵੀ ਸ਼ੁਰੂ ਹੋ ਗਈ ਹੈ। ਜਿਹੜਾ ਮੈਦਾਨੇ ਜੰਗ 'ਚ ਫੌਜ ਲੈ ਕੇ ਆਇਆ, ਉਹਨੇ ਇਹ ਚਿੱਤ ਵਿੱਚ ਧਾਰਿਆ, ਜੇ ਮੇਰੀ ਭੈਣ ਸੱਚੀ ਹੈ ਕਿ ਗੁਰੂ ਗੋਬਿੰਦ ਸਿੰਘ ਅੱਲਾਹ ਤਾਲਾ ਦੀ ਸ਼ਕਤੀ, ਫਿਰ ਗੁਰੂ ਗੋਬਿੰਦ ਸਿੰਘ ਸਾਹਮਣੇ ਆਉਣ। ਕਹਿੰਦੇ ਮਹਾਰਾਜ ਫਿਰ ਤੁਸੀਂ ਜਾਓਗੇ? ਕਹਿਣਗੇ ਹਾਂ। ਦਇਆ ਸਿੰਘ ਜੰਗ ਬਦਲ ਗਈ ਹੈ, ਹੁਣ ਸਾਨੂੰ ਜਾਣਾ ਪਏਗਾ। ਹਜ਼ੂਰ ਘੋੜੇ ਤੇ ਸਵਾਰ ਹੋਏ, ਸਿੱਖ ਮਗਰ ਪਰਛਾਵੇਂ ਦੀ ਤਰ੍ਹਾਂ ਚੱਲ ਪਏ। ਮੈਦਾਨੇ ਜੰਗ ਵਿੱਚ ਪਾਤਸ਼ਾਹ ਪ੍ਰਵੇਸ਼ ਕਰ ਗਏ। ਸਿੱਖਾਂ ਦਾ ਹੌਸਲਾ ਬੁਲੰਦ ਵੱਧ ਗਿਆ, ਦੁਸ਼ਮਣ ਤੇ ਭਾਰੀ ਪੈ ਗਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਧਾ ਹੀ ਘੋੜਾ ਲਿਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਤਾ ਕਿੱਥੇ ਰੋਕਿਆ? ਜਿੱਥੇ ਸੈਦ ਖਾਂ ਘੋੜੇ ਤੇ ਬੈਠਾ। ਲੋਹੇ ਸੰਜੋਅ ਵਿੱਚ ਐ ਟੋਪ ਨਾਲ ਲੋਹੇ ਨਾਲ ਉਹ ਲੱਤ ਪਾ ਚਾਰ ਚੁਫੇਰਿਓਂ ਲੋਹੇ ਨਾਲ ਢਕਿਆ। ਮਹਾਰਾਜ ਮੋਹਰੇ ਆ ਕੇ ਖਲੋ ਗਏ। ਘੋੜੇ ਤੇ ਸਵਾਰ ਹੋ ਕੇ ਹਜ਼ੂਰ ਨੇ ਉੱਚੀ ਆਵਾਜ਼ ਵਿੱਚ ਕਿਹਾ, ਓਏ ਸੈਦ ਖਾਨ ਇੱਧਰ ਵੇਖ, ਮੈਨੂੰ ਹੀ ਲੋਕੀ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ। ਜਦੋਂ ਪਾਤਸ਼ਾਹ ਦੀ ਗਰਜਵੀਂ ਆਵਾਜ਼, ਬਿਲਕੁਲ ਘੋੜੇ ਨਾਲ ਘੋੜੇ ਦਾ ਮੂੰਹ ਜੋੜਤਾ ਮਹਾਰਾਜ, ਇੰਨਾ ਨੇੜੇ ਪਹੁੰਚ ਗਏ ਹਜ਼ੂਰ, ਘੋੜੇ ਨਾਲ ਘੋੜੇ ਦਾ ਮੂੰਹ ਜੋੜ ਕੇ ਹਜ਼ੂਰ ਸਾਹਮਣੇ ਖਲੋ ਕੇ ਕਹਿੰਦੇ, ਓ ਸੈਦ ਖਾਨ ਇੱਧਰ ਵੇਖੋ, ਮੈਨੂੰ ਹੀ ਲੋਕੀ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ। ਬਸ ਇਹਨੇ ਲੋਹੇ ਦੀ ਟੋਪ ਵਿੱਚੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ। ਨਜ਼ਰ ਮਿਲਦਿਆਂ ਸਾਰ ਸੈਦ ਖਾਂ ਵਿੱਚ ਤਾਕਤ ਨਾ ਰਹੀ ਉਹ ਤੀਰ ਕੱਢ ਸਕੇ, ਸੈਦ ਖਾਂ ਦੀਆਂ ਬਾਹਾਂ 'ਚ ਤਾਕਤ ਨਾ ਰਹੀ ਉਹ ਤਲਵਾਰ ਕੱਢ ਸਕੇ। ਸੈਦ ਖਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ, ਨਜ਼ਰ ਮਿਲਦਿਆਂ ਸਾਰ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਇਹ ਘੋੜੇ ਤੋਂ ਉਤਰ ਆਇਆ। ਸਭ ਵੇਖਣ ਲੱਗ ਪਏ, ਸੈਦ ਖਾਂ ਜਰਨੈਲ ਹੈ, ਘੋੜੇ ਤੋਂ ਕਿਉਂ ਉਤਰਿਆ? ਇਹਨੇ ਤੀਰ ਤੇ ਤਲਵਾਰ ਨਹੀਂ ਕੱਢੇ। ਕਹਿੰਦੇ ਘੋੜੇ ਤੋਂ ਉਤਰਿਆ, ਸਿੱਧਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਸੱਜੇ ਪੈਰ, ਜਿਹੜਾ ਘੋੜੇ ਦੀ ਰਕਾਬ 'ਚ ਰੱਖਿਆ, ਸੱਜੇ ਪੈਰ ਤੇ ਨੇ ਆਪਣਾ ਸਿਰ ਰੱਖ ਦਿੱਤਾ।